ਕਿਸੇ ਹੁੱਲੜਬਾਜ਼ੀ ਤੋਂ, ਬਿਨਾਂ ਨਸ਼ੇ ਤੋਂ, ਉਸੇ ਤਰ੍ਹਾਂ ਆਪਣੀ ਜਿਹੜੀ ਇਹ ਕਾਵੜ ਯਾਤਰਾ ਸੰਪੂਰਨ ਕਰਨ। ਸਮੂਹ ਕਾਵੜ ਸੰਘ ਵੱਲੋਂ ਇਹੀ ਦਿਸ਼ਾ ਨਿਰਦੇਸ਼ ਦਿੱਤੇ ਨੇ।
ਇਸ ਵਾਰ ਆਪਣਾ ਸ਼ਿਵ ਭੋਲਾ ਕਾਵੜ ਸੰਘ ਨੂੰ ਸਮੂਹ ਕਾਵੜ ਸੰਘ ਵੱਲੋਂ ਟਾਈਮ ਦਿੱਤਾ ਗਿਆ ਹੈ, ਜੋ ਕਿ ਜਲਧਾਰਾ 24 ਘੰਟੇ ਚੱਲਣੀ ਹੈ। ਇਹ ਜਲਧਾਰਾ ਸਵੇਰੇ 7 ਵਜੇ ਸ਼ੁਰੂ ਹੋਈ ਹੈ ਜੀ ਤੇ ਕੱਲ੍ਹ ਨੂੰ ਸਵੇਰੇ 7 ਵਜੇ ਤੱਕ ਜਲ ਚੜ੍ਹੇਗਾ।
उर्वारुकमिव बन्धनात् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिवर्धनम्। उर्वारुकमिव बन्धनात् मृत्योर्मुक्षीयमामृतात्। ॐ त्र्यम्बकं।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ ਮੇਲਾ ਰਾਮ ਧਰਮਸ਼ਾਲਾ ਮੰਦਰ ਵਿੱਚ ਸਮੂਹ ਕਾਵੜ ਸੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ਿਵ ਭੋਲਾ ਕਾਵੜ ਸੰਘ ਵੱਲੋਂ ਪੂਜਾ ਅਰਚਨਾ ਕਰਕੇ ਜਲ ਧਾਰਾ ਦਾ ਪ੍ਰਬੰਧ ਕੀਤਾ ਗਿਆ। ਇਹ ਜਲ ਧਾਰਾ ਲਗਾਤਾਰ 24 ਘੰਟਿਆਂ ਲਈ ਵਿਧੀ ਪੂਰਵਕ ਕਰਵਾਈ ਗਈ। ਆਓ ਇਸ ਵਿਸ਼ੇ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਸ਼ੰਕਰ ਭਗਵਾਨ ਕੀ ਜੈ। ਜੋ ਸਾਡੇ ਸਮੂਹ ਕਾਵੜ ਸੰਘ ਵੱਲੋਂ ਹਰ ਤੇਰਸ ਦੇ ਤਿਉਹਾਰ ਤੇ ਜਲਧਾਰਾ ਦਾ ਪ੍ਰਬੰਧ ਕੀਤਾ ਜਾਂਦਾ ਹੈ ਹਰੇਕ ਮੰਦਿਰ ਦੇ ਵਿੱਚ। ਜੋ ਵੀ ਮੰਦਿਰ ਨੂੰ ਜਲਧਾਰਾ ਦਾ ਟਾਈਮ ਦਿੱਤਾ ਜਾਂਦਾ ਸਮੂਹ ਕਾਵੜ ਸੰਘ ਰਾਮਪੁਰਾ ਫੂਲ ਵੱਲੋਂ, ਇਸ ਵਾਰ ਆਪਣਾ ਸ਼ਿਵ ਭੋਲਾ ਕਾਵੜ ਸੰਘ ਨੂੰ ਸਮੂਹ ਕਾਵੜ ਸੰਘ ਵੱਲੋਂ ਟਾਈਮ ਦਿੱਤਾ ਗਿਆ ਹੈ, ਜੋ ਕਿ ਜਲਧਾਰਾ 24 ਘੰਟੇ ਚੱਲਣੀ ਹੈ। ਇਹ ਜਲਧਾਰਾ ਸਵੇਰੇ 7 ਵਜੇ ਸ਼ੁਰੂ ਹੋਈ ਹੈ ਜੀ ਤੇ ਕੱਲ੍ਹ ਨੂੰ ਸਵੇਰੇ 7 ਵਜੇ ਤੱਕ ਜਲ ਚੜ੍ਹੇਗਾ। ਇਹ ਜੀ 22 ਜੁਲਾਈ ਤੋਂ ਸਾਵਣ ਦਾ ਮਹੀਨਾ ਸ਼ੁਰੂ ਹੋ ਰਿਹਾ ਜੀ ਤੇ ਭੋਲੇ ਗੋਮੁਖ ਹਰਿਦੁਆਰ ਤੋਂ ਕਾਵੜ ਲੈਣ ਲਈ ਜਾ ਰਹੇ ਨੇ ਜੀ ਤੇ 3 ਤਰੀਕ ਦੀ ਆ 2 ਤਰੀਕ ਦੀ ਆਪਣੀ ਸ਼ਿਵਰਾਤਰੀ ਹੈ ਜੀ। ਤੇ ਭੋਲੇ ਵੱਖ-ਵੱਖ ਥਾਵਾਂ ਤੋਂ ਜਾਣਗੇ ਕਾਵੜ ਲੈ ਕੇ, ਜਿਵੇਂ ਹਰਿਦੁਆਰ ਤੋਂ ਵੀ ਕਾਵੜ ਲੈ ਕੇ ਆਉਣਗੇ, ਗੋਮੁਖ ਤੋਂ, ਗੰਗੋਤਰੀ ਤੋਂ ਕਾਵੜ ਲੈ ਕੇ ਭੋਲੇ ਰਾਮਪੁਰਾ ਫੂਲ ਪਹੁੰਚਣਗੇ ਤੇ ਵੱਖ-ਵੱਖ ਥਾਵਾਂ ਤੇ ਅੱਗੇ ਜਿਵੇਂ ਜਾਣਾ ਗਿੱਦੜਬਾਹਾ, ਬਠਿੰਡਾ, ਉਹ ਵੀ ਜਾਣਗੇ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਜੋ ਹਰ ਸਾਲ ਸਾਲਾਨਾ ਆਪਾਂ ਸ਼ਿਵਰ ਲਾਉਣੇ ਆ, ਉਹ ਵੀ ਆਪਾਂ ਬਾਲਾ ਜੀ ਮੰਦਿਰ ਗਿੱਲ ਕਲਾਂ ਵਿਖੇ ਉਹ ਵੀ ਲਾਵਾਂਗੇ, ਜਿਵੇਂ ਭੋਲੇ ਦੀ ਇੱਛਾ ਅਨੁਸਾਰ ਚਲਾਵਾਂਗੇ।
यजामहे। उर्वारुकमिव बन्धनात् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिवर्धनम्। उर्वारुकमिव बन्धनात् मृत्योर्मुक्षीयमामृतात्। ॐ त्र्यम्बकं। उर्वारुकमिव बन्धनात् मृत्योर्मुक्षीयमामृतात्। ॐ त्र्यम्बकं यजामहे सुगन्धिं पुष्टिवर्धनम्। उर्वारुकमिव बन्धनात् मृत्योर्मुक्षीयमामृतात्। ॐ त्र्यम्बकं।
ਤੇਰੀ ਪੂਜਾ, ਜਗਤ ਕਰ ਤੇਰੀ ਪੂਜਾ, ਤੇਰੇ ਜਿਹਾ ਕੋਈ ਦੇਵ ਦੂਜਾ, ਤੇਰੇ ਜਿਹਾ ਕੋਈ ਦੇਵ ਨ ਦੂਜਾ। ਸਾਰਾ ਜਗਤ ਕਰੇ ਤੇਰੀ ਪੂਜਾ, ਤੇਰੇ ਜਿਹਾ ਕੋਈ ਦੇਵ ਨ ਦੂਜਾ। ਸਾਰੇ ਭਗਤਾਂ ਦੀ ਤੇਰੇ ਹੱਥ ਲਾ, ਸਾਰੇ ਭਗਤਾਂ ਦੀ ਤੇਰੇ ਹੱਥ ਲਾ, ਓ ਮੇਰੇ ਬੰਮ ਭੋਲੇ, ਮੇਰੇ ਪੂਰੇ ਕਰ ਦੇ ਕਾਜ। ਬੰਮ ਭੋਲੇ, ਬੰਮ ਭੋਲੇ, ਮੇਰੇ ਪੂਰੇ ਕਰ ਦੇ ਕਾਜ। ਬੰਮ ਭੋਲੇ, ਬੰਮ ਭੋਲੇ, ਮੇਰੇ ਪੂਰੇ ਕਰ ਦੇ ਕਾਜ। ਬੰਮ ਭੋਲੇ, ਬੰਮ ਭੋਲੇ।
ਬੋਲ ਸ਼ੰਕਰ ਭਗਵਾਨ ਕੀ ਜੈ। ਸਾਰੇ ਕਾਵੜੀ ਵੀਰਾਂ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਸਮੂਹ ਕਾਵੜ ਸੰਘ ਦੇ ਦਿਸ਼ਾ ਨਿਰਦੇਸ਼ ਹੈ, ਉਸੇ ਅਨੁਸਾਰ ਹੀ ਉਹ ਕਾਵੜ ਯਾਤਰਾ ਸੰਪੂਰਨ ਕਰਨ, ਚਾਹੇ ਉਹ ਰਿਫਲੈਕਟਰਾਂ ਵਾਲੀਆਂ ਬੈਲਟ ਹੈ ਜਾਂ ਕੋਈ ਡੀਜੇ ਦਾ ਸਿਸਟਮ ਹੈ, ਜਿਸ ਤਰ੍ਹਾਂ ਵੀ ਬਣਾਇਆ ਹੈ, ਜਿੱਥੇ ਜਿੱਥੇ ਵੀ ਸ਼ਿਵਰ ਲੱਗੇ ਹੈ, ਉਸ ਤਰੀਕੇ ਨਾਲ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ, ਬਿਨਾਂ ਨਸ਼ੇ ਤੋਂ, ਉਸੇ ਤਰ੍ਹਾਂ ਆਪਣੀ ਜਿਹੜੀ ਇਹ ਕਾਵੜ ਯਾਤਰਾ ਸੰਪੂਰਨ ਕਰਨ। ਸਮੂਹ ਕਾਵੜ ਸੰਘ ਵੱਲੋਂ ਇਹੀ ਦਿਸ਼ਾ ਨਿਰਦੇਸ਼ ਦਿੱਤੇ। ਇਹ ਜੀ ਹਰ ਇੱਕ ਗਰੁੱਪ ਦੇ ਆਪਣੇ ਆਪਣੇ ਹਿਸਾਬ ਨਾਲ ਬਣਾਏ ਵੇ ਹੁੰਦੇ ਆ। ਹਰ ਤਕਰੀਬਨ 5-7 ਕਿਲੋਮੀਟਰ, 10 ਕਿਲੋਮੀਟਰ ਤੇ ਸ਼ਿਵਰ ਭੋਲਿਆਂ ਲਈ ਲਾਇਆ ਜਾਂਦਾ। ਅਲੱਗ-ਅਲੱਗ ਜਗ੍ਹਾ ਤੋਂ, ਕੋਈ ਚਾਹੇ ਜਗਾਧਰੀ ਹੈ, ਅੰਬਾਲਾ ਹੈ, ਸਹਾਰਨਪੁਰ ਹੈ, ਰਸਤੇ 'ਚ ਹਰ ਜਗ੍ਹਾ ਤੇ ਸ਼ਿਵਰ ਲੱਗੇ ਹੋਏ ਹੁੰਦੇ ਆ ਲੋਕਾਂ ਵੱਲੋਂ। ਇਹ ਜਿੱਥੇ ਜਿਹੜੇ ਵੀ ਗਰੁੱਪ ਦਾ ਕੋਈ ਪੜਾਅ ਪੈਂਦਾ, ਉਹ ਉਸੇ ਸ਼ਿਵਰ 'ਚ ਰੋਕਦੇ ਆ।